ਅੱਜ মিডিਆ ਨੂੰ ਰੂਬਰੂ ਹੋਣ ਵਾਸਤੇ ਇੱਕ ਬਹੁਤ ਹੀ ਮੇਨ ਅਜੰਡਾ ਹੈ ਉਹ ਹੈ ਸਾਡੇ ਮੈਂਬਰ ਸਹਿਬਾਨ ਗੁਰਨਾਮ ਸਿੰਘ ਲਾਡੀ ਜੋ ਹਰਕਨੀ ਸਿੰਘ ਤੋਂ ਮੈਂਬਰ ਬਣਨੇ ਨੇ ਹਰਿਆਣਾ ਸੇ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਕੋਈ ਦਿਨ ਪਹਿਲਾਂ ਉਹਨਾਂ ਦੇ ਘਰ ਉਹਨਾਂ ਦੇ ਰਿਸ਼ਤੇਦਾਰ ਆ ਕੇ ਠਹਿਰਿਆ ਤੇ ਪੰਜਾਬ ਸਰਕਾਰ ਨੇ ਉਨਾਰੇ ਘਰ ਵਿੱਚ ਆ ਕੇ ਘਟੋ ਘਟ ਜਿਨ੍ਹਾਂ ਦੀ ਤਦਾਦ 25 ਤੋਂ 30 ਮੁਲਾਜ਼ਮ ਸਨ ਸੁਣਨੇ ਚ ਹੈ ਕਿ ਨਾਲ ਐਸਪੀ ਸਾਹਿਬ ਸਨ ਡੀਐਸਪੀ ਸਾਹਿਬ ਇੰਸਪੈਕਟਰ ਸਾਹਿਬ ਸਨ ਕੰਡਕਟ ਕਰ ਉਹਨਰੇ ਕਾਰਜ ਚੋਂਦੇ ਨੇ ਤੇ ਇਸ ਤਰ੍ਹਾਂ ਜਲੀਲ ਕਰਦੇ ਨੇ ਜਿਵੇਂ ਕਿ ਬਹੁਤ ਵੱਡਾ ਕੋਈ ਉਗਰਵਾਦੀ ਛੇਤੀ ਆਇਆ ਹੈ ਤੇ ਉਗਰਵਾਦੀ ਕੌਣ ਸੀ ਜਿਹਦੇ ਵਾਸਤੇ ਗੁਰਨਾਮ ਸਿੰਘ ਲਾਡੀ ਡਬੜੀ ਪਿੰਡ ਦੇ ਵਿੱਚ ਇਸ ਤਾਂ ਪੂਰੇ ਪੰਜਾਬ ਪੁਲਿਸ ਨੇ ਟੈਗ ਕੀਤਾ ਉਸੇ ਸਾਨੂੰ ਕਹਿਣ ਲੱਗਿਆ ਨਹੀਂ ਬੜਾ ਮਹਿਸੂਸ ਹੋ ਰਿਹਾ ਹੈ ਕਿ ਉਹ ਸਾਦਮੀ ਪਾਰਟੀ ਦਾ ਜਿਹੜਾ ਪੰਜਾਬ ਸਰਕਾਰ ਦੇ ਵਿੱਚ ਰਾਜ ਹੈ ਜਿਹਨਾਂ ਦਾ ਨਾਂ ਪਠਾਨ ਮਾਦਰਾ ਹੈ ਉਹਦਾ ਸੱਕਾ ਸੰਢੂ ਸੀ ਉੱਥੇ ਉਹਨੇ ਅਸਲੀਅਤ ਜ਼ਾਹਿਰ ਕੀਤੀ ਵੀ ਸਾਡੀ ਸਰਕਾਰਾਂ ਜਿਹੜੀਆਂ ਨੇ ਉਹ ਹੜ ਪੀੜਤਾ ਵਾਸਤੇ ਹੂ ਉਪਰਾਲੇ ਕਰ ਰਹੀਆਂ ਨੇ ਤੇ ਉਪਰਾਲੇ ਪਹਿਲੋਂ ਕਰਦੀਆਂ ਤੇ ਸਾਡਾ ਪੰਜਾਬ ਇਸ ਤਰ੍ਹਾਂ ਡੁੱਬਦਾ ਨਾ ਗੱਲ ਉਹਨੇ ਸੱਚੀ ਕਹੀ ਪਹਿਲਾਂ ਵੀ ਸਰਕਾਰਾਂ ਤੇ ਉਹਨੇ ਇਲਜ਼ਾਮ ਲਾਇਆ ਉਦੋਂ ਬਾਦਲੀਆਂ ਸਰਕਾਰਾਂ ਤੇ ਵੀ ਉਹਨੇ ਇਲਜ਼ਾਮ ਲਾਇਆ ਉਹਨੇ ਗੱਲ ਸਚਾਈ ਦੀ ਕੀਤੀ ਵੀ ਸਾਡੀ ਸਰਕਾਰਾਂ ਦਾ ਹੀ ਗੁਨਾਹ ਹੈ ਜਿੰਨਾਂ ਦੀ ਵਜ੍ਹਾ ਕਰਕੇ ਹਾਰ ਹੁੰਦਾ ਹੈ ਇਹਦੇ ਕੋਈ ਬੁਰਾਈ ਵਾਲੀ ਗੱਲ ਨਹੀਂ ਸੀ ਉਹਨੇ ਅਸਲੀਅਤ ਪੇਸ਼ ਕੀਤੀ ਪਰ ਜਿਵੇਂ ਉਹ ਬਿਆਨ ਦਿੰਦਾ ਹੈ ਉਸੇ ਟਾਈਮ ਹੀ ਉਹ ਵੀ ਇੱਕ ਵਿਧਾਇਕ ਹੈ ਪਾਰਟੀ ਦਾ ਵਿਧਾਇਕ ਹੈ ਸਰਕਾਰ ਦਾ ਪਾਰਟੀ ਉਹਨਾਂ ਦੀ ਸਰਕਾਰ ਚਾਹਦੀ ਉਹਦੇ ਕੋ ਕਿਸੇ ਤਰੀਕੇ ਨਾਲ ਸੀਐਡੀ ਪਹੁੰਚ ਗਈ ਜੋਗਾ ਬਿਆਨ ਹੈ ਵੀ ਮੇਰਾ ਪੰਜਾਬ ਸਰਕਾਰ ਦੀ ਪੁਲਿਸ ਮੇਰਾ ਕਾਊਂਟਰ ਕਰਨਾ ਚਾਹਦੀ ਸੀ ਉਹ ਛਿੱਤ ਕੇ ਇੱਥੇ ਆਪਣੇ ਸੰਡੂ ਕੋਲ ਆ ਜਾਂਦਾ ਹੈ ਉਹਨਾਂ ਦੇ ਫੋਨ ਦੀ ਜਿਹੜੀ ਰਿਕਾਰਡਿੰਗ ਸੀ ਲੋਕੇਸ਼ਨ ਤੇ ਪਿੱਛੇ ਹੀ ਪੁਲਿਸ ਹੋਰਾ ਪਿੱਛਾ ਕਰਦੀ ਹੈ ਤੇ ਇੱਥੇ ਆਣ ਕੇ ਗੁਰਨਾਮ ਸਿੰਘ ਲਾਜੀ ਦੇ ਘਰ ਨੂੰ ਘੇਰ ਲੈਂਦੀ ਹੈ ਕਿਰਨ ਤੋਂ ਬਾਅਦ ਗੇਟ ਬੰਦ ਸੀ ਉਹ ਨਾਇਨੀ ਵੀ ਜੂਟ ਨਹੀਂ ਕੀਤੀ ਵੀ ਗੇਟ ਹੀ ਖਲਵਾ ਲਈਏ ਕੰਡਾ ਟੱਪ ਕੇ ਚਾਰ ਸਫੇਰੇ ਪੁਲਸ ਉਹਨੇ ਦੇ ਘਰ ਵਿੱਚ ਅਟੈਕ ਕਰ ਦਿੰਦੀ ਹੈ ਉਹਨਾਂ ਫਿਰ ਵੀ ਪੁਲਸ ਵਾਲਿਆਂ ਦੀ ਇੱਜ਼ਤ ਕੀਤੀ ਐ ਐਮਐਲ ਕਹਿਣ ਲੱਗਾ ਵੀ ਚਲੋ ਸਾਡੀ ਪੋਸ ਹੈ ਮੇਰੇ ਭਰਾ ਨੇ ਆਪਾਂ ਨੂੰ ਲੰਗਰ ਪਾਣੀ ਸ਼ਿਕਾਈਏ ਉਹਨਾਂ ਚਾਹ ਪਾਣੀ ਸ਼ਿਕਾਇਤ ਉਹਨੂੰ ਲੰਗਰ ਵੀ ਸ਼ਿਕਾਇਤ ਜਿੰਨਾ ਸ਼ਿਕਨਾ ਸੀ ਸ਼ਿਕਨ ਤੋਂ ਬਾਅਦ ਉਹਨੂੰ ਕਹਿਣ ਲੱਗੇ ਵੀ ਹਾਂ ਤੈਨੂੰ ਗ੍ਰਿਫਤਾਰ ਕਰਨਾ ਹੈ ਉਨੇ ਨੇ ਮੈਨੂੰ ਕੱਲ੍ਹ ਲਈ ਗ੍ਰਿਫਤਾਰ ਕਰਨਾ ਹੈ ਅਰੇ ਨਹੀਂ ਸਾਨੂੰ ਆਦੇਸ਼ ਨੇ ਤੂੰ ਹ ਇਹੋੜਾ ਬਿਆਨ ਦਿੱਤਾ ਸਰਕਾਰ ਦੇ ਵਿਰੁੱਧ ਉਹਨੇ ਕੋਈ ਗੱਲ ਨਹੀਂ ਮੈਂ ਗ੍ਰਿਫਤਾਰ ਕਰ ਲਓ ਮੈਨੂੰ ਜਿਸ ਤਨ ਪੂਸ ਨੂੰ ਫੜ ਕੇ ਉਹਨੇ ਕੋਈ ਗਮਸਤੀ ਨਹੀਂ ਕੀਤੀ ਕੋਈ ਨਹੀਂ ਕੀਤਾ ਉਹਨੇ ਕਿਹਾ ਵੀ ਜਿਹੜਾ ਜਿਹਦੇ ਘਰ ਤੋਂ ਰੁਕਿਆ ਆ ਸਾ ਇਹਨੂੰ ਵੀ ਨਾਲ ਲੈ ਕੇ ਜਾਣਾ ਹੈ ਉਹ ਸਦਾ ਗੁਰਨਾਮ ਸਿੰਘ ਲਾਡੀ ਜਿਹੜਾ ਹੈ ਜਿਹਦੇ ਵਾਸਤੇ ਇਸ ਪ੍ਰੈ ਰੇਪਿਊਟੇਡ ਆਦਮੀ ਹੈ बिजनेসম্যান ਹੈ ਇਹਦਾ ਆਪਣਾ ਪੈਲਸ ਚੱਲਦਾ ਹੈ ਪਿਆ ਆਪਣੀ ਉਦਯਾਰਣ ਦੀ ਦੁਕਾਨ ਹੈ ਵੱਡਾ ਜੀਨੀਦਾਰ ਹੈ ਸਾਡਾ ਮੈਂਬਰ ਹੈ ਤੇ ਉਸ ਮੈਂਬਰ ਦੀ ਵੀ ਉਹਨਾਂ ਆਫਿਸ ਵਿੱਚ ਗੀਤੀ ਤੇ ਉੱਥੇ ਪਤਾ ਲੱਗਾ ਵੀ ਉਹਨਾਂ ਦੇ ਘਰ ਦੇ ਜਿਹੜੇ ਔਰਤਾਂ ਹਨ ਉਹਨਾਂ ਨੇ ਪੁਲਿਸ ਨੇ ਬਦਤਮੀਜੀ ਕੀਤੀ ਧੱਕੇ ਧੁੱਕੇ ਮਾਰੇ ਜਦੋਂ ਕਿ ਉਹਨਾਂ ਦੇ ਘਰ ਪੀ ਲਚਾਪਾ ਪੀਂਦੇ ਨੇ ਉਹ ਉਹਨਾਂ ਨੂੰ ਲੰਗਰ ਪ੍ਰਸ਼ਾਦਾਸ਼ਕਾਉਂਦੇ ਨੇ ਪਿਆ ਉਸੇ ਪੁਲਿਸ ਨੂੰ ਤੇ ਉਹ ਪੁਲਿਸ ਆਪਣਾ ਇੱਕਦਮ ਰੂਪ ਹੀ ਬਦਲ ਗਈ ਤੇ ਤੱਕ ਮੁਕੀ ਕਰਕੇ ਉਹਨਾਂ ਨੂੰ ਵਿੱਚ ਉਠਾਰਿਆ ਜਦੋਂ ਕੋਈ ਬੈਨਲੀ ਤਿਆਰ ਸਨ ਕੁਝ ਸਾਰੀਆਂ ਗੱਲਾਂ ਦੇਖੀਏ ਤੇ ਇਹਦਾ ਮਤਲਬ ਹੈ ਕਿ ਸਾਨੂੰ ਸ਼ੱਕ ਪੈਂਦਾ ਹੈ ਕਿ ਇਹ 1984 ਵਾਲਾ ਤੇ 1984 ਤੋਂ ਪਹਿਲੇ ਵਾਲਾ ਇਹ ਪੰਜਾਬ ਦੇ ਪੁਲਿਸ ਉਹ ਤੇ ਹਸਤੇ ਨਹੀਂ ਦਿਖਾ ਰਹੀ ਠੀਕ ਉਸੇ ਤਰ੍ਹਾਂ ਹੀ ਹੁੰਦਾ ਸੀ ਕੋਈ ਧੱਕੇ ਨਾਲ ਜਿਹਨੂੰ ਆਪਾਂ ਉਰਮਰ ਦੀ ਪੁਲਿਸ ਕਹਿੰਦੀ ਸੀ ਆਪਣੇ ਰਿਸ਼ਤੇਦਾਰ ਕੋਲ ਜਾਂਦਾ ਸੀ ਤੇ ਸਾਰੇ ਪਰਿਵਾਰ ਨੂੰ ਚੋਕੇ ਅੰਦਰ ਵਗਾ ਦੇਣਾ ਉਹਨਾਂ ਦੇ ਘਰ ਤਬਾਹ ਕਰਦੇ ਨੇ ਡੇਰੇ ਤਬਾਹ ਕਰਦੇ ਨੇ ਜਦੋਂ ਕਿ ਕਈ ਤੇ ਕੇਸੇ ਹੋ ਜਾਂਦੇ ਹਨ ਕਿ ਉਹ ਗੋਲੀ ਦੀ ਨੋਕ ਤੇ ਆ ਕੇ ਰਿੰਦੇ ਆ ਪ੍ਰਸ਼ਾਦਾ ਹੱਕਦੇ ਹਨ ਜੇ ਬਾਅਦ ਵਿੱਚ ਪੁਲਿਸ ਨੂੰ ਪਤਾ ਲੱਗਦਾ ਸੀ ਤੇ ਫਿਰ ਵੀ ਉਹਨੂੰ ਚੋਕੇ ਤੇ ਉਹਨਾਂ ਦੀ ਕੋਈ ਜਮਾਨਤ ਨਹੀਂ ਸੀ ਕੀਤੀ ਜਾਂਦੀ ਤੇ ਉਹਨਾਂ ਤੇ ਐਨਆਈਸ ਲੱਗ ਜਾਂਦੀ ਸੀ। ਕੋਈ ਹਾਲਾਤ ਸਾਡੇ ਹਰਿਆਣੇ ਵਿੱਚ ਪੰਜਾਬ ਪੁਲਿਸ ਨੇ ਆਨਕੇ ਕੀਤੇ ਨੇ ਦਬੜੀ ਪਿੰਡ ਦੇ ਚਾਨ ਕੇ। ਅਸੀਂ ਪੰਜਾਬ ਪੁਲਿਸ ਕੋ ਤੇ 50 ਸਰਕਾਰ ਕੋਲ ਕੁਐਸਚਨ ਕਰਨਾ ਚਾਹੀਦਾ ਵੀ ਜੇ ਉਹ ਐਡਾ ਹੀ ਵੱਡਾ ਹੋਰਵਾਦੀ ਸੀ ਤੇ ਆਹ ਮਾਰੀ ਪਾਰਟੀ ਨੇ ਐਡਾ ਵੱਡਾ ਡਿਫਾਲਟਰ ਸੀ ਐਡਾ ਵੱਡਾ ਕਰੈਕਟਰ ਦਾ ਲੂਸ ਸੀ ਤੇ ਆਹ ਮਾਰੀ ਪਾਰਟੀ ਉਹਨੂੰ ਟਿਕਟ ਕਿਉਂ ਦਿੱਤੀ ਟਿਕਟ ਦਿੱਤੀ ਉਸ ਤੋਂ ਬਾਅਦ ਉਹ ਜਿੱਤ ਗਿਆ ਉਹ ਥੋੜੀ ਪਬਲਿਕ ਨੂੰ ਜਿਤਾਦਾ ਉਹ ਪਗੜੀ ਕਦੋਂ ਮੇਰਾ ਬਣ ਗਿਆ ਪਾਰਟੀ ਦਾ ਟਿਕਟ ਤੇ ਜਿੱਤਿਆ ਪਬਲਿਕ ਦਾ ਨਮਾਇਦਾ ਬਣ ਗਿਆ ਪਬਲਿਕ ਤੇ ਮੈਨੇ ਬੰਦ ਤੋਂ ਬਾਅਦ ਉਹਨਾਂ ਕੋਲ ਬੇ ਐਮਐਲਏ ਸਨ ਕੋਈ ਐਮਐਲਏ ਦੀ ਥੋੜ ਨਹੀਂ ਸੀ ਬਈ ਇਹ ਐਮਐਲਏ ਨੂੰ ਜਦ ਬਰਖਾਸਤ ਕਰਾਂਗੇ ਤੇ ਸਾਡੀ ਸਰਕਾਰ ਡਿੱਗ ਜਾਏਗੀ ਤਿੰਨ ਸਾਲ ਹੋ ਗਏ ਨੇ ਸਰਕਾਰ ਬਣੀ ਨਹੀਂ ਐਦੋਂ ਪਹਿਲੂ ਜੇ ਇਹਨੇ ਇੱਕ ਰੈਪਟ ਆਦਮੀ ਸੀ ਇਹਨੇ ਵੱਡੇ ਉਤੇ ਇਲਜ਼ਾਮ ਲੱਗੇ ਸਨ ਤੇ ਫਿਰ ਤਿੰਨ ਸਾਲ ਉਹਨੂੰ ਐਮਐਲਏ ਕਿਉਂ ਬਣਾ ਕੇ ਰੱਖਿਆ ਕਿ ਉਹਨੂੰ ਨਹੀਂ ਸਸਪੈਂਡ ਕੀਤਾ ਗਿਆ ਕਿ ਉਹਨਾਂ ਉਤੇ ਕੇਸ ਦਰਜ ਕੀਤੇ ਗਏ ਇਕਦਮ ਉਹਦੇ ਬਿਆਨ ਦੇ ਨਾਲ ਸਚਾਈ ਸਰਕਾਰ ਦੀ ਸਚਾਈ ਪਬਲਿਕ ਦੇ ਸਾਹਮਣੇ ਲਿਆਉਣ ਵਾਸਤੇ ਜਿਉ ਨੇ ਸਿਜਾਈ ਪ੍ਰਗਟ ਕੀਤੀ ਹੈ ਇਹਦਾ ਮਤਲਬ ਇਹ ਜੇ ਕੋ ਸੱਚ ਬੋਲੇਗਾ ਤੇ ਉਹਦੇ ਉੱਤੇ ਐਨਆਈ ਸਲਾ ਦੇਓ ਉਹਦਾ ਕਾਊਂਟਰ ਕਰਦੇਓ ਕਿ ਕੋਈ ਵੀ ਵਿਧਾਇਕ ਜਿਹੜਾ ਬੋਲ ਨਾ ਸਕੇ ਪਰ ਅਸੀਂ ਆਨਿਆਂ ਉਹ ਪੰਜਾਬ ਸਰਕਾਰ ਦਾ ਮਸਲਾ ਹੈ ਆਮ ਆਦਮੀ ਪਾਰਟੀ ਦਾ ਮਸਲਾ ਹੈ ਅਸੀਂ ਤੇ ਪੰਜਾਬ ਸਰਕਾਰ ਕੋਲ ਇੱਕ ਹੀ ਸਵਾਲ ਪੁੱਛਣਾ ਚਾਹੁੰਦੇ ਆਂ ਬਈ ਹਰਿਆਣਾ ਪ੍ਰਦੇਸ਼ 1984 ਵਿੱਚ ਸ਼ਾਂਤੀਪੂਰਵਕ ਸੀ ਕੋਈ ਜਾਨ ਨਹੀਂ ਸੀ ਇਹਦੇ ਉੱਤੇ ਪਰ ਰਿਸ਼ਤੇਦਾਰ ਪੰਜਾਬ ਤੇ ਹਰਿਆਣੇ ਦੇ ਵੱਖਰੇ ਨੇ ਕਿਉਂਕਿ ਕੋਜਹੀ ਪਾਕਿਸਤਾਨ ਵਿੱਚੋਂ ਆਏ ਸਾਰੇ ਅਸੀਂ ਰਿਸ਼ਤੇਦਾਰ ਸਾਡੀਆਂ ਉਧਰ ਉਧਰ ਨਹੀਂ ਇਕੱਠੀਆਂ ਨੇ ਉਹਨੂੰ ਵੀ ਸਾਰੇ ਨਾਲ ਅਸਰਤ şiddਤ ਹੁੰਦੇ ਰਹੇ ਤੇ ਕਿੱਥੋਂ ਗੱਲ ਚੱਲ ਕੇ ਤੇ ਕਿੱਥੋਂ ਤੱਕ ਪਹੁੰਚੀ ਤੇ ਮੁੱਖ ਮੰਤਰੀਆਂ ਦਾ ਕਤਲ ਹੋਏ ਬੇ ਨਜਾਇਜ਼ ਪਰ ਕਰਦੇ ਨੇ ਪੜੇ ਨੰਨ ਸਬਕ ਨਹੀਂ ਆਇਆ ਪੰਜਾਬ ਪੁਲਿਸ ਨੂੰ ਕੀ ਪੰਜਾਬ ਪੁਲਿਸ ਨੂੰ ਮੈਂ ਕੁਐਸਚਨ ਕਰਨਾ ਚਾਹੁੰਦਾ ਕੀ ਗੱਲ ਹਰਿਆਣਾ ਦੇ ਵਿੱਚ ਸ਼ਾਂਤੀਪੂਰਕ ਇਲਾਕੇ ਦੇ ਵਿੱਚ ਆਣ ਕੇ ਇਸ ਤਰ੍ਹਾਂ ਚੁਣੇ ਹੋਏ ਮੈਂਬਰ ਨੂੰ ਐਮ ਐਲ ਏ ਰਾਜਨੀਤਿਕ ਪਾਰਟੀ ਦਾ ਇੱਕ ਚੁਣਿਆ ਨਮਾਇਦਾ ਹੈ ਪਰ ਹਰਿਆਣਾ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਚੁਣਿਆ ਮੈਂਬਰ ਹੈ ਸਾਡਾ ਉਹ ਗੁਰੂ ਘਰਾਂ ਦਾ ਚੁਣਿਆ ਮੈਂਬਰ ਹੈ ਰਾਜਨੀਤਿਕ ਬੰਦੇ ਤੇ ਸਾਡੇ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਜਿੰਨ ਰਾਤ ਦਾ ਫਰਕ ਹੈ ਰਾਇਨਡ ਫਰਾਡ ਕਰਦੇ ਹੋਣਗੇ ਝੂਠ ਬੋਲਦੇ ਹੋਣਗੇ ਪੈਸੇ ਇਕੱਠੇ ਕਰਦੇ ਹੋਣਗੇ ਪਰ ਜਿਹੜਾ ਸਾਡਾ ਹਰਿਆਣਾ ਕਮੇਟੀ ਦਾ ਮੈਂਬਰ ਹੈ ਸੰਗਤ ਉਹਨੂੰ ਚੁਣ ਕੇ ਭੇਜਦੀ ਜਿਹੜਾ ਸਾਫ ਸ਼ਬਦੀ ਵਾਲਾ ਹੁੰਦਾ ਇੱਜ਼ਤ ਮਾਨ ਵਾਲਾ ਹੁੰਦਾ ਉਹ ਸਾਡੀ ਪਾਰਟੀ ਤੋਂ ਇਲੈਕਸ਼ਨ ਲੜਿਆ ਸਾਨੂੰ ਦੁੱਖ ਹੈ ਇਸ ਗੱਲ ਦਾ ਕਿ ਪੰਜਾਬ ਪੁਲਿਸ ਨੇ ਤੇ ਸ਼ਾਂਤੀ ਭੰਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਹਰਿਆਣਾ ਕਮੇਟੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ ਅਸੀਂ ਇਸੇ ਕਰਕੇ ਆ ਸਾਰੇ ਮੈਂਬਰ ਸਾਹਿਬਾਨ ਨੂੰ ਬੇਨਤੀ ਕੀਤੀ ਹੈ ਮੇਤੇ ਕਈਆਂ ਸਵਾਲ ਵੀ ਚੁੱਕੇ ਵੀ ਤੁਸੀਂ ਇਹਨੂੰ ਪਹਿਲਾਂ ਪ੍ਰੈਸ ਕਾਨਫਰੰਸ ਕਿਉਂ ਨਹੀਂ ਕੀਤੀ ਮੈਂ ਦੂਜੇ ਦਿਨ ਜਿਸ ਦਿਨ ਪਹਿਲ ਮੈਂ ਸਪੀਕਰ ਨਾਲ ਨੂੰ ਮਿਲਿਆ ਗੰਗਾ ਰਾਮ ਪੁਨੀਆ ਜੀ ਨੂੰ ਉਹਨਾਂ ਨਾਲ ਡਿਸਕਸ ਕੀਤੀ ਉਸ ਤੋਂ ਬਾਅਦ ਮੈਂ ਪ੍ਰੈਸ ਕਾਨਫਰੰਸ ਕੀਤੀ ਉਸ ਦਿਨ ਮੈਂ ਕਿਹਾ ਵੀ ਸਾਡਾ ਹਰਿਆਣਾ ਸ਼ਾਂਤੀਪੂਰਵਕ ਬਸਣਾ ਚਾਹੁੰਦਾ ਹੈ ਪਰ ਪੰਜਾਬ ਪੁਲਿਸ ਜਿਹੜੀ ਪੰਜਾਬ ਦੇ ਪ੍ਰਸ਼ਾਸਨ ਜਿਹੜਾ ਹੈ ਹਰਿਆਣਾ ਦੇ ਵਿੱਚ ਆਣ ਕੇ ਉਹ ਹਾਲਾਤ ਪੈਦਾ ਕਰਨਾ ਚਾਹੁੰਦੇ ਨੇ ਜਿਹਦੇ ਨਾਲ ਸ਼ਾਂਤੀ ਭੰਗ ਹੋਦੀ ਹੋਵੇ ਅੱਜ ਦੀ ਮੈਨ ਦੁਬਾਰਾ ਪ੍ਰੈਸ ਕਾਨਫਰੰਸ ਸੇ ਕਰਨੀ ਪਈ ਕਿ ਜਿਹੜੇ 10 ਰਿਸ਼ਤੇਦਾਰ ਤੀਜੇ ਦਿਨ ਆਣ ਕੇ ਉਹਨਾਂ ਦੇ ਘਰ ਵਿੱਚ ਉਹਨਾਂ ਦਾ ਪਤਾ ਲੈਣ ਗਏ ਵੀ ਸਾਡੇ ਮੈਂਬਰ ਨੂੰ ਕਿਸ ਤਰ੍ਹਾਂ ਚੁਕਲਿਆ ਕਿਉਂ ਚੁਕਲਿਆ ਉਹਦਾ ਪਤਾ ਲੈਣ ਜਾਂਦੇ ਨੇ ਤੂੰ 10 ਆਦਮੀਆਂ ਨੂੰ ਧੱਕੇ ਮਾਰ ਕੇ ਫਿਰ ਚੁਕਲਿਆ ਜਾਂਦਾ ਉਹਨਾਂ ਦੀ ਬੇਇੱਜ਼ਤੀ ਕੀਤੀ ਜਾਂਦੀ ਏ ਜਨਾਨੀਆਂ ਨੂੰ ਧੱਕੇ ਮਾਰੇ ਜਾਂਦੇ ਨੇ ਔਰਤਾਂ ਦੀ ਬੇਇੱਜ਼ਤੀ ਕੀਤੀ ਜਾਂਦੀ ਏ ਖਿੱਚਿਆ ਜਾਂਦਾ ਔਰਤਾਂ ਨੂੰ ਕਿ ਇਹ ਪੰਜਾਬ ਪੁਲਿਸ ਦੇ ਕੰਮ ਨੇ ਉਵਰਵਾਦੀ ਇਹ ਕੌਣ ਨੇ ਹੇ ਰੋਗੁਰਵਾਦੀ ਆਮ ਜਨਤਾ ਹੈ ਕਿ ਪੁਲਸ ਵਾਲੇ ਨੇ ਇਹ ਸਵਾਲ ਹੈ ਪੰਜਾਬ ਪੁਲਸ ਨੂੰ ਮੇਰਾ ਜਿਹੜਾ ਬੰਦਾ ਉਹ ਕਸੰਦਾ ਹੈ ਉਹ ਸਭ ਤੋਂ ਵੱਡਾ ਦੋਸ਼ੀ ਹੈ ਪੰਜਾਬ ਪੁਲਸ ਆਣ ਕੇ ਸਾਡੇ ਹਰਿਆਣੇ ਸ਼ਾਂਤੀ ਭੰਗ ਕਰਕੇ ਮੈਂ ਕਹਾਂਗਾ ਕਿ ਇਹ ਪੰਜਾਬ ਪੁਲਸ ਵਾਲੇ ਜਿਹੜੇ ਨੇ ਔਰਵਾਦ ਨੂੰ ਬढ़ावा ਦੇ ਰਹੇ ਨੇ ਔਰਵਾਦ ਨੂੰ ਫੈਲਾਉਣ ਵਾਲੇ ਇਹ ਸਭ ਤੋਂ ਵੱਡੀ ਪੰਜਾਬ ਪ੍ਰਸ਼ਾਸਨ ਹੈ ਜਿਨੇ ਸਾਡੇ ਵਿੱਚ ਆਣ ਕੇ ਇਹੋ ਜੇ ਮੈਂਬਰ ਦੇ ਉੱਤੇ ਤਸ਼ੱਦਦ ਕੀਤਾ ਤੇ ਇਸ ਪਰਿਵਾਰ ਨੂੰ ਜਲੀਲ ਕਰਨ ਦੀ ਕੋਸ਼ਿਸ਼ ਕੀਤੀ ਇੱਕ ਰੈਪਿਊਟੇਡ ਆਦਮੀ ਨੂੰ ਅਸੀਂ ਕੋਰਟ ਨੂੰ ਇਹ ਗੱਲ ਕਹਾਂਗੇ ਕੋਈ ਉਦੇਸ਼ ਨਹੀਂ ਕਰ ਸਕਦੇ ਪਰ ਪੀਰ ਹਰਿਆਣਾ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਧਾਰਮਿਕ ਸੰਸਥਾ ਹੈ ਗੁਰਨਾਮ ਸਿੰਘ ਲਾਜੀ ਸਾਡਾ ਮੈਂਬਰ ਹੈ ਉਹਨਾਂ ਦੇ ਐਮਐਲਏ ਨੇ ਉਹਦੇ ਵਿਰੁੱਧ ਕੋਈ ਕਾਰਵਾਈ ਜੋ ਬੰਦੀ ਏ ਕਰਨ ਨਾ ਕਰਨ ਇਹ ਪੰਜਾਬ ਸਰਕਾਰ ਦਾ ਤੇ ਆਮ ਆਦਮੀ ਪਾਰਟੀ ਦਾ ਕੰਮ ਹੈ ਅਸੀਂ ਅੱਜ ਜਿਹੜੇ ਮੈਂਬਰ ਸਹਿਬਾਨ ਆਏ ਨੇ ਮੇਰੇ ਨਾਲ ਗੁਰਤੇਜ ਸਿੰਘ ਅੰਬਾਲਾ ਜਿਹੜੇ ਸ਼ੌਣੀ ਤੋਂ ਮੈਂਬਰ ਬਣੇ ਨੇ ਤੇ ਮੇਰੇ ਨਾਲ ਰੁਪਿੰਦਰ ਸਿੰਘ ਜਿਹੜੇ ਅੰਬਾਲਾ ਕੈਂਟ ਤੋਂ ਮੈਂਬਰ ਬਣੇ ਨੇ 인ਦਰਜੀਤ ਸਿੰਘ ਜੀ ਜਿਹੜੇ ਮੁਸਤਫਾਬਾਦ ਤੋਂ ਮੈਂਬਰ ਬਣੇ ਨੇ ਅਪਾਰ ਸਿੰਘ ਸਾਡੇ ਪੁਰਾਣੇ ਮੈਂਬਰ ਸਰਦਾਰ ਮੁਖਤਿਆਰ ਸਿੰਘ ਜੀ ਸਰਪੰਚ ਇਹਨਾਂ ਸਾਰਿਆਂ ਦੇ ਦਿਲ ਵਿੱਚ ਇੱਕ ਦੋਖ ਹੈ ਵੀ ਅਜ ਜੋ ਉਸ ਮੈਂਬਰ ਨਾਲ ਹੋਈ ਹੈ ਕੱਲ ਨੂੰ ਸਾਡੇ ਕਿਸੇ ਮੈਂਬਰ ਨਾਲ ਹੋ ਜਾਏਗੀ ਸਾਡੀ ਔਕਾਤ ਕੀ ਹੈ ਇਹਦਾ ਤਾਂ ਮਤਲਬ ਹੈ ਕਿ ਸਾਡੀ ਜਿਹੜੀ ਧਾਰਮਿਕ ਸੰਸਥਾ ਸਿੱਧਾ ਸਾਂ ਪੰਜਾਬ ਸਰਕਾਰ ਨੇ ਅਟੈਕ ਕੀਤਾ ਉਹਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ ਅਸੀਂ ਚੇਤਾਵਨੀ ਦੇਣੇ ਚਾਹੁੰਦੇ ਹਾਂ ਪੰਜਾਬ ਸਰਕਾਰ ਨੂੰ ਸਾਡਾ ਹਰਿਆਣਾ ਸ਼ਾਂਤੀਪੁਰ ਵਾਸ ਦਾ ਸ਼ਾਂਤੀਪੁਰ ਰਹਿਣਾ ਚਾਹੁੰਦੇ ਹਾਂ ਇਹਦੇ ਥਲੇ ਅਗ ਨਾ ਬਾਲੋ ਸਾਨੂੰ ਗਰਮ ਨਾ ਕਰੋ ਸਾਨੂੰ ਮਜਬੂਰ ਨਾ ਕਰੋ ਕਾਨੂੰਨ ਹੱਥੇ ਹੀ ਲੈਣ ਵਾਸਤੇ ਅਸੀਂ ਹਰਿਆਣੇ ਦੇ ਵਿੱਚ ਕਈ ਕਹਿੰਦੇ ਨੇ ਹਰਿਆਣੇ ਧਰਨੇ ਲਾਓ ਕਿਉਂਕਿ ਹਰਿਆਣੇ ਕਿਉਂ ਧਰਨੇ ਲਾਈਏ ਅਈ ਤੇ ਲਾਂਗੇ ਇਹ ਭਗਵੰਤ ਮਾਨ ਦੀ ਕੋਠੀ ਇਹ ਧਰਨੇ ਲਾਂਗੇ ਅਈ ਤੇ ਲਾਂਗੇ ਕੇਜਰੀਵਾਲ ਦੀ ਕੋਠੀ ਇਹ ਧਰਨੇ ਲਾਂਗੇ ਵੀ ਤੇ ਇਹ ਉਥੋਂ ਦੀ ਰਿਪੋਰਟ ਹੈ ਵੀ ਭਗਵੰਤ ਮਾਨ ਦੀ ਨਹੀਂ ਚੱਲਦੀ ਕੇਜਰੀਵਾਲ ਦੀ ਚੱਲਦੀ ਹੈ ਇਹਦਾ ਤਾਂ ਮਤਲਬ ਇਹ ਵੇ ਕਿ ਇੱਕ ਬੜੀ ਵੱਡੀ ਸਾਜ਼ਿਸ਼ ਦੇ ਤਹਿਤ ਹਰਿਆਣਾ ਕਮੇਟੀ ਨੂੰ ਬਦਨਾਮ ਕਰਨ ਵਾਸਤੇ ਇੱਕ ਧਾਰਮਿਕ ਸੰਸਥਾ ਨੂੰ ਇੱਕ ਪ੍ਰੀਪਲਾਨ ਕਾਇਮ ਕੀਤਾ ਗਿਆ ਹੈ ਇਹਨਾਂ ਦੇ ਮਗਰ ਕਿਹੜੀਆਂ ਤਾਕਤਾਂ ਨੇ ਕੌਣੇ ਕੰਮ ਕਰਵਾਉਣ ਵਾਲਾ ਹੈ ਇਸ ਕਰਕੇ ਹਰਿਆਣਾ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਅੱਜ ਪ੍ਰੈਸ ਰਾਹੀਂ ਸਖਤ ਹੋ ਕੇ ਇਹ ਅਪੀਲ ਕਰਦੀ ਏ ਪੰਜਾਬ ਸਰਕਾਰ ਨੂੰ ਤੇ ਉਸ ਜਿਹੜਾ ਉਹਨਾਂ ਦਾ ਸੁਪਰੀਮੋ ਐ ਤੇਜਰੀਵਾਲ ਨੂੰ ਹਰਿਆਣਾ ਦੇ ਵਿੱਚ ਤੁਹਾਨੂੰ ਆਉਣ ਦੀ ਕੋਈ ਲੋੜ ਨਹੀਂ ਜੇ ਕੋਈ ਸਾਡੇ ਕੋਲ ਤੁਹਾਡੇ ਪੰਜਾਬ ਦਾ ਜਾਂ ਤੁਹਾਡਾ ਕੋਈ ਵਰਕਰ ਐਮ ਐਲ ਏ ਹੁੰਦਾ ਤੇ ਹਰਿਆਣਾ ਕਮੇਟੀ ਦੇ ਮੈਂਬਰ ਦੇ ਕੋਲ ਹੁੰਦਾ ਤੇ ਅਸੀਂ ਸਾਡਾ ਹੈੱਡ ਆਫਿਸ ਕੁਰ ਖੇਤਰ ਇਹ ਪਹਿਲੋ ਸਾਡੇ ਨਾਲ ਕੰਟੈਕਟ ਕਰੋ ਮੈਂ ਪ੍ਰੈਜ਼ੀਡੈਂਟ ਆ ਹਰਿਆਣਾ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੇਰੀ ਐਡਜੈਕਟਿਵ ਬੋਡੀ ਏ ਪਹਿਲੋਂ ਸੰਪਰਕ ਕਰੋ ਸਾਡੇ ਦਫ਼ਤਰ ਹੈੱਡ ਆਫਿਸ ਸੰਪਰਕ ਕਰੋ ਕਿ ਐ ਮੈਂਬਰ ਦੇ ਕੋਲ ਸਾਡਾ ਮੈਂਬਰ ਛੁਪਿਆ ਹੈ ਜਾਂ ਐ ਐਮਐਲਏ ਛੁਪਿਆ ਹੈ ਜਾਂ ਕੋਈ ਐ ਦੋਸ਼ੀ ਛੁਪਿਆ ਅਪਰਾਧੀ ਛੁਪਿਆ ਹੈ ਤੋ ਸਾਡੇ ਪੇਸ਼ ਕੀਤਾ ਜਾਏ ਜੇ ਹਰਿਆਣਾ ਕਮੇਟੀ ਪੰਜਾਬ ਸਰਕਾਰ ਦਾ ਪੰਜਾਬ ਪ੍ਰਸ਼ਾਸਨ ਦਾ ਸਹਿਯੋਗ ਨਾ ਕਰੇ ਤੇ ਫਿਰ ਅਸੀਂ ਦੋਸ਼ੀ ਹਾਂ ਪਰ ਸਾਨੂੰ ਕਹਿਣ ਤੋਂ ਬਿਨਾ ਹਰਾਨੀ ਦੀ ਗੱਲ ਹੈ ਵੀ ਸਾਨੂੰ ਤੇ ਕੀ ਪੁੱਛਣਾ ਸੀ ਜਿਹੜੇ ਦਿਹਾ ਪ੍ਰਸ਼ਾਸਨ ਐ ਐਸਪੀ ਸਾਹਿਬ ਨੂੰ ਨਹੀਂ ਪਤਾ ਤੇ ਆਣ ਕੇ ਟੈਗ ਕਰ ਦਿੱਤਾ ਗਿਆ ਜਿਹਨੂੰ ਦੁਬਾਰਾ ਵੀ ਹੋਇਆ ਉਹਨੂੰ ਵੀ ਐਸਪੀ ਸਾਹਿਬ ਦੀ ਨੋਲਿਜ ਵਿੱਚ ਨਹੀਂ ਸੀ ਉਸ ਤੋਂ ਬਾਅਦ ਪਕੜ ਕੇ 10 ਆਦਮੀ ਲੈ ਕੇ ਆ ਜਾਂਦੇ ਨੇ ਤੇ ਆਣ ਕੇ ਸਦਰ ਥਾਣੇ ਦੇ ਵਿੱਚ ਐਸਪੀ ਨੂੰ ਇਤਲਾਹ ਦਿੱਤੀ ਜਾਂਦੀ ਏ ਕਿ ਅਸੀਂ ਆ ਚਾ ਇਨੇ 10 ਮੁਜਰਮ ਫੜ ਲਏ ਨੇ ਤੇ ਉਹਨਾਂ 10 ਮੁਰੀਆਂ ਦਾ ਗੁਨਾਹ ਕੀ ਸੀ ਕਿ ਉਹ ਆਪਣੇ ਰਿਸ਼ਤੇਦਾਰਾਂ ਦਾ ਖੰਗਰਦੀ ਵਾਸਤੇ ਸੰਤਰੀ ਵਾਸਤੇ ਪ੍ਰਾ ਲੈਣ ਗਏ ਹਾਂ ਕਿ ਕੀ ਹੋਇਆ ਕੀ ਗੱਲ ਕੀ ਹੈ ਗੱਲ ਪੁੱਛਣ ਤੇ ਜਾਣਨ ਵਾਸਤੇ ਗਏ ਸਨ ਤੇ ਉਹਨਾਂ ਨੂੰ ਵੀ ਉਹ ਨੌਗੁਰਵਾਦੀ ਸਮਝ ਕੇ ਤੇ ਪ੍ਰੈਸ ਕਾਨਫਰੈਂਸ ਲੇਟ ਕਰਨ ਦਾ ਕਾਰਨ ਕਿ ਹਾਲੀ ਉਹਨਾਂ ਦਾਹਾ ਭਰਾਵਾਂ ਦੀ ਸਾਡੀ ਜਲੀ ਪਰਸੋਂ ਜਮਾਨਤ ਹੋਈ ਤੇ ਕੱਲ ਮੈਂ ਡੇਰ ਦੇ ਕੇ ਅੱਜ ਦੀ ਪ੍ਰੈਸ ਕਾਨਫਰੈਂਸ ਕਰ ਰਿਹਾ ਮੈਂਬਰ ਸਾਹਿਬਾਨ ਨੂੰ ਬੇਨਤੀ ਕੀਤੀ ਸੀ ਵੀ ਆਪਾਂ ਨੂੰ ਉਸ ਮੈਂਬਰ ਦੇ ਪਿੱਛੇ ਖੜੇ ਹੋਣਾ ਚਾਹੀਦਾ ਸਾਡਾ ਮੈਂਬਰ ਜਿਹਦਾ ਕਾਰੋਬਾਰ ਹੈ ਆੜਦਾ ਬੈਲੈਂਸ ਦਾ ਉਹ ਕੰਮ ਹੈ ਸੀਜ਼ਨ ਚੱਲਦਾ ਹੈ ਤੇ ਆ ਉਹ ਕਰੋ ਫਰਾਰੇ ਉਹਨਾਂ ਦਾ ਸਾਰਾ ਪਰਿਵਾਰ ਫਰਾਰੇ ਸਾਡੇ ਮੈਂਬਰ ਨੂੰ ਬਾਅਦ ਜੇ ਛੱਡਿਆ ਜਾਏ ਉਹਦੇ ਤੇ ਜਿਹੜਾ ਦੋਸ਼ ਲੱਗਾ ਹੈ ਉਹਨੂੰ ਇਸ ਦੋਸ਼ ਤੋਂ ਮੁਕਤ ਕੀਤਾ ਜਾਏ ਤੇ ਅਨਾਉਂਸਮੈਂਟ ਕੀਤਾ ਜਾਏ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਵੱਲੋਂ ਵੀ ਗਰਨਾਮ ਸਿੰਘ ਲਾਡੀ ਦਾ ਕੋਈ ਦੋਸ਼ ਨਹੀਂ ਉਹ ਆਪਣੇ ਘਰ ਆ ਜਾਏ ਇਹ ਸਰਕਾਰ ਜਿਹੜੀ ਬਿਆਨ ਦੈ ਭਗਵੰਤ ਮਾਨ ਬਿਆਨ ਦੈ ਜਾਂ ਉਹਨਾਂ ਦਾ ਚੀਫ ਸੈਕਟਰੀ ਬਿਆਨ ਦੈ ਬੀਗਰਨਾਮ ਸਿੰਘ ਲਾਡੀ ਜਿਹੜਾ ਮੈਂਬਰ ਹੈ ਹਰਿਆਣਾ ਕਮੇਟੀ ਦਾ ਉਹਦਾ ਕੋਈ ਦੋਸ਼ ਨਹੀਂ ਸੀ ਉਹ ਦੋਸ਼ ਮੁਕਤ ਗਏ ਨੇ ਆ ਉਹਦਾ ਗੱਲ ਵਿੱਚ ਕੋਈ ਗੁਨਾਹ ਨਹੀਂ ਪਾਇਆ ਗਿਆ ਤੇ ਇਸ ਕਰਕੇ ਉਹ ਆਪਣੇ ਕਾਰਨ ਕੇ ਆਪਣਾ ਬਿਜ਼ਨਸ ਕਰੇ ਆਪਣਾ ਕੰਮ ਕਰੇ ਆਪਣੀਆਂ ਮੀਟਿੰਗਾਂ ਅਟੈਂਡ ਕਰੇ ਕਿਉਂਕਿ ਉਧਰ ਠਰਹਾਣਾ ਕੰਮ ਚੱਲ ਰਿਹਾ ਹੈ ਅਸੀਂ ਪੰਜਾਬ ਵਿੱਚ ਆਪਣੇ ਭਰਾਵਾਂ ਦੀ ਜਾ ਕੇ ਸਹਾਇਤਾ ਕਰਨਾ ਚਾਹੁੰਦੇ ਹਾਂ ਪਰ ਕਿਤੇ ਇਹ ਗੱਲ ਤੇ ਨਹੀਂ ਆ ਰਹੀ ਵੀ ਹਰਿਆਣਾ ਕਮੇਟੀ ਜਿਹੜੀ ਹੈ ਉਨੇ ਕਿਹਾ ਵੀ ਸਾਨੂੰ ਇੱਕ ਜ਼ਿਲ੍ਹਾ ਦੇ ਦਿਓ ਮੈਂ ਸਾਰੇ ਡੀਸੀਆਂ ਨਾਲ ਗੱਲ ਕਰਕੇ ਆ ਮੋਗਾ ਡੀਸੀ ਨਾਲ ਗੱਲ ਕੀਤੀ ਫਰੂਟਪੁਰ ਡੀਸੀ ਨਾਲ ਗੱਲ ਕੀਤੀ ਤੇਰਮਤਾਂ ਡੀਸੀ ਨਾਲ ਅਮਰਤਸਰ ਡੀਸੀ ਨਾਲ ਗੁਰਦਾਸਪੁਰ ਮੈਂ ਨਹੀਂ ਜਾ ਸਕਿਆ ਸਾਰੇ ਡੀਸੀ ਨੂੰ ਮੈਮੋਰੰਡਮ ਦੇ ਕੇ ਆ ਵੀ ਸਾਨੂੰ ਇੱਕ ਜਿਲ੍ਹਾ ਦੇ ਦਿਓ ਹਰਿਆਣਾ ਕਮੇਟੀ ਨੂੰ ਤੇ ਹਰਿਆਣਾ ਪ੍ਰਾਂਤੂ ਵੀ ਇੱਕ ਜਗਾ ਜਿਹੜੇ ਤੇ ਅਸੀਂ ਸਪੈਸੀਫਿਕ ਆ ਕੇ ਉਹਨਾਂ ਨੇ ਮੁੜੂਫ ਸੇ ਬਿਆਸ ਤੇ ਕੰਮ ਕਰ ਸਕੀਏ ਕਿਤੇ ਇਹ ਤੇ ਨਹੀਂ ਪੰਜਾਬ ਸਰਕਾਰ ਨੂੰ ਵੀ ਸਾਡੀ ਹਰਿਆਣਾ ਕਮੇਟੀ ਇੱਥੇ ਕੌਣ ਹੁੰਦੀ ਆਉਣ ਵਾਸਤੇ ਸਾਨੂੰ ਰੋਕਣ ਵਾਸਤੇ ਇਹ ਵੀ ਜਿੰਨ ਸਾਡੇ ਤੇ ਹੋ ਰਹੀ ਹੈ ਵੀ ਇਹਨਾਂ ਤੇ ਹੋਜੀ ਤਸ਼ੱਦਦ ਕਰ ਦਿਓ ਕਿ ਪੰਜਾਬ ਵਿੱਚ ਇਹ ਹੋ ਨਹੀਂ ਨਾ ਅਸੀਂ ਬੇਨਤੀ ਕਰ ਰਹੇ ਹਾਂ ਭਰਾਓ ਛੋਟਾ ਭਰਾ ਨੂੰ ਹਰਿਆਣਾ ਪੰਜਾਬ ਵਿੱਚੋਂ ਨਿਕਲਿਆ ਹੈ ਅਸੀਂ ਉਹਨਾਂ ਦਾ ਦਰਦ ਵੰਡਣ ਆਪਸੇ ਪੰਜਾਬੇ ਜਾਣੇ ਆ ਤੇ ਮੈਂ ਸਾਰੇ ਉਸ ਦੇ ਕਿਸਾਨ ਵੀਰਾਂ ਨੂੰ ਵੀ ਅਪੀਲ ਕਰਾਂਗਾ ਜਿਹੜੇ ਪੰਜ ਜਿਹੜੇ ਪ੍ਰਭਾਵਿਤ ਹੋਏ ਨੇ ਉਹਨਾਂ ਨੂੰ ਵੀ ਅਪੀਲ ਕਰਾਂਗਾ ਭਰਾਓ ਅਸੀਂ ਤੁਹਾਡੀ ਮਦਦ ਕਰਨਾ ਚਾਹੁੰਦੇ ਹਾਂ ਆਪਣੀ ਸਰਕਾਰ ਨੂੰ ਪੁੱਛੋ ਵੀ ਸਾਨੂੰ ਇੱਥੇ امداد ਕਰਨ ਵਾਸਤੇ ਹੁੰਦੇ ਨਾ ਕਿ ਨਹੀਂ ਹੁੰਦੇ ਨਾ ਕੱਲ ਨੂੰ ਫਿਰ ਸਾਡੇ ਤੇ ਕੋਈ ਇਲਜ਼ਾਮ ਲੱਗ ਜਾਏ ਵੀ ਇਹ ਸਮਾਨ ਦੇ ਵਿੱਚ ਪਤਾ ਨਹੀਂ ਕੀ ਛੁਪਾ ਕੇ ਲਿਆਏ ਨੇ ਜਾਂ ਕੁਝ ਕਰਕੇ ਲਿਆਏ ਨੇ ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਤੁਹਾਡੇ ਰਾਹੀਂ ਸਾਰੇ ਦੁਨੀਆਪਰ ਦੇ ਲੋਕਾਂ ਨੂੰ ਦੱਸਣਾ ਚਾਹੁੰਦੇ ਆਂ ਵੀ ਹਰਿਆਣੇ ਦੇ ਸਿੱਖਾਂ ਨਾਲ ਆਹ ਕੁਝ ਬੀਤ ਰਹੀ ਏ ਜਿਹੜੀ 1984 ਵਿੱਚ ਬੀਤੀ ਤੇ ਉਹ 1984 ਦਾ ਜਿਹੜਾ ਵਾਅਦਾ-ਵਾਅਦਾ ਜਿਹੜੀ ਅੱਗ ਸੀ ਉਹਨੇ ਦੇਸ਼ ਨੂੰ ਹਲੂਨ ਕੇ ਰੱਖ ਦਿੱਤਾ ਪ੍ਰਧਾਨ ਮੰਤਰੀ ਚੱਕ ਦਾ ਉਹਦੇ ਵਿੱਚ ਕਰਦਾ ਹੋਇਆ ਤੇ ਦੁਬਾਰਾ ਇਹੋ ਜਿਹੇ ਹਾਲਾਤ ਨਾ ਹਿੰਦੁਸਤਾਨ ਦੇ ਵਿੱਚ ਪੈਦਾ ਹੋਣ ਤੇ ਦਿੱਲੀ ਅਜੇ ਤੱਕ ਸਰਵਾਈਵ ਨਹੀਂ ਕਰ ਸਕੀ ਪ੍ਰਧਾਨ ਮੰਤਰੀ ਦੇ ਕਤਲ ਤੋਂ ਬਾਅਦ ਅਜੇ ਤੱਕ ਸਾਡੇ ਉਹ ਜ਼ਖਮ ਅੱਲੇ ਨੇ ਹੱਲੀ ਦੀ ਪਰ ਇਹ ਦੁਬਾਰਾ ਜ਼ਖਮਾਂ ਦੇ ਉੱਤੇ ਸਾਡੇ ਤੇ ਨਮਕ ਛੀੜਨ ਦਾ ਕੰਮ ਇਹ ਜਿਹੜੀ ਪੰਜਾਬ ਸਰਕਾਰ ਇਹ ਪੰਜਾਬ ਪੁਲਿਸ ਨਾ ਕਰੇ ਤਾਂ ਕਿ ਅਸੀਂ ਅਮਨ ਸ਼ਾਂਤੀ ਨਾਲ ਵਸ ਸਕੀਏ ਤੁਸੀਂ ਜਾਣੋ ਤੁਹਾਡਾ ਪੰਜਾਬ ਜਾਣੇ ਤੁਹਾਨੂੰ ਮੁਬਾਰਕ ਪਰ ਅਸੀਂ ਤੇ ਬੇਨਤੀ ਕਰਨੇ ਆ ਹਰਿਆਣਾ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹੋਣ ਦੇ ਨਾਤੇ ਇਹ ਸਾਡੇ ਐਡਜੈਕਟਿਵ ਬਾਡੀ ਦੇ ਮੈਂਬਰ ਨੇ ਇਹ ਮੈਂਬਰ ਸਾਹਿਬਾਨ ਨੇ ਬੇਨਤੀ ਕਰਨਿਆ ਪੰਜਾਬ ਪ੍ਰਸ਼ਾਸਨ ਤੇ ਪੰਜਾਬ ਪੁਲਿਸ ਤੇ ਮੁੱਖ ਮੰਤਰੀ ਹਰਿਆਣਾ ਤੇ ਕੇਜਰੀਵਾਲ ਨੂੰ ਕਿ ਸਾਡੇ ਹਰਿਆਣਾ ਦੇ ਵਿੱਚ ਆਣ ਕੇ ਇਹੋ ਜਿਹੀ ਅੱਗ ਲਾਉਣ ਦੀ ਕੋਸ਼ਿਸ਼ ਨਾ ਕੀਤੀ ਜਾਏ ਨਹੀਂ ਤੇ ਫਿਰ ਹਰਿਆਣਾ ਜਿਹੜੇ ਸਿਆਸੀ ਇੱਕ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੀ ਧਾਰਮਿਕ ਸੰਸਥਾ ਹੈ ਇਹ ਕਿਸੇ ਨੂੰ ਮਾਫ ਨਹੀਂ ਕਰਦੀ ਅਸੀਂ ਜੇ ਮਾੜਿਆ ਹੋਰ ਕੋਈ ਨਹੀਂ ਕਰ ਸਕਦੇ ਅਸੀਂ ਤੁਹਾਡੇ ਵਿਰੋਧ ਦਾ ਅਰਦਾਸਾਂ ਦੇ ਕਰ ਸਕਦੇ ਆ ਵੀ ਇਹਨਾਂ ਦਾ ਬੇੜਾ ਘਰ ਕੋਵੇ ਜਿਹੜਾ ਸਾਡੇ ਆਣ ਕੇ ਸ਼ਾਂਤੀ ਬੰਨ ਕਰ ਦੇ। ਬਦਨ ਜੀ ਤੁਸੀਂ ਤੁਸੀਂ ਜਿਵੇਂ ਪੰਜਾਬ ਦੇ ਰਾਜੇ ਪਾਲ ਐ ਤੁਹਾਡੇ ਮੈਂਬਰ ਦੇ ਨਾਲ ਇਹਨਾਂ ਬਦਵਾਉਂਦੇ ਤੁਸੀਂ ਸੁ ਦੱਸਿਆ ਪੰਜਾਬ ਦੇ ਰਾਜੇ ਪਾਲਾਂ ਚ ਪਾਲ ਤੋਂ ਡੀਜੀਪੀ ਸੇ ਵੀ ਉੱਪਰ ਹੁੰਦਾ। ਇਸ ਤਰ੍ਹਾਂ ਦੀ ਮੈਂ ਸਾਰਿਆਂ ਨੂੰ ਦੱਸਿਆ ਹੀ ਨਹੀਂ ਫੋਨ ਨਹੀਂ ਕੀਤੇ ਨੇ ਲੈਟਰ ਵੀ ਲਿਖਦੇ ਨੇ ਪਰ ਕੋਈ ਸੁਣਵਾਈ ਕਰਨ ਵਾਲਾ ਨਹੀਂ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਲੈਟਰ ਲਿਖਿਆ ਪੰਜਾਬ ਸਰਕਾਰ ਪੰਜਾਬ ਚੀਫ ਨੂੰ ਵੀ ਲੈਟਰ ਲਿਖਿਆ ਵੀ ਇਹ ਕੰਮ ਸਾਡੇ ਵਿੱਚ ਨਹੀਂ ਹੋਣਾ ਚਾਹੀਦਾ ਪਰ ਕੋਈ ਸੁਣ ਉਹਦੇ باوجود ਵੀ ਹੋਇਆ ਅੱਜ ਤੱਕ ਸਾਡਾ ਗੁਰਨਾਮ ਸਿੰਘ ਲੈਡੀ ਫਰਾਰ ਹੈ ਘਰੋਂ ਬਾਹਰ ਹੈ bizness ਹੋ ਰਿਹਾ ਠਾਪਿਆ ਹੈ ਬੱਚੇ ਉਹਦੇ ਦੇਖਦੇ ਨੇ ਪਤਾ ਨਹੀਂ ਕਿਸ ਪੋਜੀਸ਼ਨ ਐ ਕਿੱਥੇ ਐ ਲੱਭੇ ਆਪਣੇ ਐਮਐਲਏ ਨੂੰ ਲੱਭ ਲੈ ਸਰਕਾਰ ਦੇ ਤੇ ਬੜੇ ਲੰਮੇ ਹੁੰਦੇ ਨੇ ਪਰ ਮੈਂ ਸਾਡਾ ਤੇ ਕੁਐਸਚਨ ਹਰਿਆਣਾ ਕਮੇਟੀ ਦਾ ਇੱਕ ਵੀ ਸਾਡੇ ਮੈਂਬਰ ਦਾ ਕੀ ਗੁਨਾਹ ਹੈ ਆਪ ਕੀ ਹਾਂਜੀ ਇਸ ਵਿੱਚ ਹਰਿਆਣਾ ਦੇ ਮੁੱਖ ਮੰਤਰੀ ਸੇ ਵੀ ਆਪਸੀ ਕੋਈ ਬਾਤ ਚੀਤ ਨਹੀਂ ਹੈ ਨਹੀਂ ਮੈਂ ਝਾਂਗ ਨੂੰ ਮਿਲ ਰਿਹਾ ਮੈਂ ਟਾਈਮ ਲਿਆ ਆ ਝਾਂਗ ਨੂੰ ਮੁੱਖ ਮੰਤਰੀ ਆ ਚਾਰਨ ਮੀਟਿੰਗ ਬਣਾਈ ਜਾਏਗੀ ਮੈਂ ਅਮਰੋ ਕੋ ਭੁਲਾਇਆ ਆਪ ਲੋਗ ਨਹੀਂ ਮੈਂਬਰ ਨਾਲ ਅਸੀਂ ਸਲਾਹ ਮਸ਼ਵਰਾ ਕਰਕੇ ਪਹਿਲੋ ਮੁੱਖ ਮੰਤਰੀ ਨੂੰ ਮਿਲਾਂਗਾ ਮੈਂ ਅੱਜ ਇਸ ਵਿਸ਼ੇ ਤੇ ਗੱਲ ਕਰਾਂਗਾ ਬਈ ਸਾਡੇ ਮੈਂਬਰਾਂ ਨੂੰ ਪੰਜਾਬ ਪੁਲਿਸ ਨੂੰ ਇਹੋਂ ਤੋਂ ਰੋਕਿਆ ਜਾਏ ਤੁਹਾਡੀ ਪਰਮਿਸ਼ਨ ਤੋਂ ਬਿਨਾ ਜਿੱਥੇ ਵੀ ਛਾਪਾ ਮਾਰਨਾ ਹੈ ਸਾਡੇ ਜਿਹੜੇ ਵੀ ਜ਼ਿਲ੍ਹੇ ਚ ਜੇ ਉਹ ਨਾ ਆਉਣੇ ਪਹਿਲੇ ਮੁੱਖ ਮੰਤਰੀ ਦੀ ਨੌਲਜ ਵਿੱਚ ਹੋਣਾ ਚਾਹੀਦਾ ਉਸ ਤੋਂ ਬਾਅਦ ਰੈਸਪੀ ਦੀ ਨੌਲਜ ਵਿੱਚ ਹੋਣਾ ਚਾਹੀਦਾ ਤਾਂ ਹੱਥ ਪਾਣ ਤੇ ਜੇ ਸਾਡਾ ਕੋਈ ਮੈਂਬਰ ਹੈ ਜਾਂ ਸਾਡਾ ਕੋਈ ਵਰਕਰ ਹੈ ਤੇ ਉਹ ਹਰਿਆਣਾ ਕਮੇਟੀ ਨੂੰ ਤਲਾਹਣੀ ਚਾਹੀਦੀ ਜੇ ਹਰਿਆਣਾ ਕਮੇਟੀ ਕੋਆਪਰੇਸ਼ਨ ਨਹੀਂ ਕਰਦੀ ਤੇ ਫਿਰ ਜੋ ਮਰਜ਼ੀ ਉਹ ਕਰੇ